ਕੀ ਨਾਂ ਹੈ?
ਹਾਂਜੀ, ਮੈਂ ਸੈਂਟਰੀ ਇੰਸਪੈਕਟਰ ਨਗਰ ਕੌਂਸਲ ਸੁਨਾਮ ਰਾਜੇਸ਼ ਕੁਮਾਰ ਟੋਨੀ। ਮੈਂ ਸਮੂਹ ਸਾਡੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਸਾਡੇ ਕਾਰਜ ਸਾਧਕ ਅਫਸਰ ਜੀ ਸ੍ਰੀ ਬਾਲਕ੍ਰਿਸ਼ਨ ਜੀ ਵੱਲੋਂ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਨਿਸ਼ਾਨ ਸਿੰਘ ਜੀ ਟੋਨੀ ਵੱਲੋਂ ਕਿ ਜਿਹੜੇ ਸਾਡੇ ਕੂੜਾ ਚੱਕਣ ਵਾਲੇ ਮੁਲਾਜ਼ਮਾਂ ਰੇਹੜੀਆਂ 'ਤੇ ਗਿੱਲਾ ਸੁੱਕਾ ਘਰਾਂ 'ਚੋਂ ਕੂੜਾ ਚੱਕਦੇ ਨੇ, ਵੀ ਸਾਨੂੰ ਬੇਨਤੀ ਹੈ ਸਾਡੇ ਸਮੂਹ ਸ਼ਹਿਰ ਨਿਵਾਸੀਆਂ ਨੂੰ ਵੀ ਇਹ ਵਾਰਡ ਵਾਈਜ਼ ਮੁੰਡੇ ਕੰਮ ਕਰਦੇ ਨੇ ਅਤੇ ਜਿਹੜੀ ਵੀ ਜਿਸਦੇ ਵੀ ਘਰੇ ਗਿੱਲਾ ਸੁੱਕਾ ਲੈਣ ਜਾਂਦੇ ਆ, ਕਿਰਪਾ ਕਰਕੇ ਉਹ ਗਿੱਲਾ ਅਲੱਗ ਅਤੇ ਸੁੱਕਾ ਅਲੱਗ। ਹੁਣ ਗਿੱਲਾ ਸੁੱਕਾ ਕੀ ਹੁੰਦਾ ਹੈ, ਇਹ ਮੇਰੇ ਭੈਣਾਂ ਅਤੇ ਬੀਬੀਆਂ ਲਈ ਖਾਸ ਕਰਕੇ ਗੱਲ ਹੈ ਸਮਝਣ ਵਾਲੀ, ਵੀ ਜਿਹੜਾ ਰਸੋਈ ਦਾ ਕੂੜਾ ਜਿਵੇਂ ਗਿੱਲੀ ਚਾਹ ਪੱਤੀ, ਸਬਜ਼ੀ ਦੇ ਛਿਲਕੇ ਜਾਂ ਫਰੂਟ ਦੇ ਛਿਲਕੇ ਜਾਂ ਮਤਲਬ ਜਾਂ ਹੋਰ ਹੋਰ ਕੋਈ ਗਿੱਲਾ ਪਦਾਰਥ ਜਿਹੜਾ ਕਿ ਰਸੋਈ ਨਾਲ ਸੰਬੰਧਿਤ ਹੈ, ਉਹ ਸਾਰਾ ਗਿੱਲਾ ਪਦਾਰਥ ਅਲੱਗ ਰੱਖਿਆ ਕਰੋ। ਦੋ ਡਸਟਬਿਨ ਲਾ ਲਓ ਰਸੋਈ ਦੇ ਵਿੱਚ। ਜੇ ਦੋ ਡਸਟਬਿਨ ਨਹੀਂ ਲਾਣੇ, ਜਗ੍ਹਾ ਛੋਟੀ ਹੈ, ਰਸੋਈ ਛੋਟੀ ਹੈ, ਤਾਂ ਇੱਕ ਲ ਗਿੱਲੇ ਰਸੋਈ ਦੇ ਵਿੱਚ ਆਪਾਂ ਲਿਫਾਫੇ ਦੇ ਵਿੱਚ ਵੀ ਉਹਨੂੰ ਪਾ ਸਕਦੇ ਹਾਂ, ਮੋਮੀ ਲਿਫਾਫੇ 'ਚ ਜਾਂ ਕਿਸੇ ਹੋਰ ਲਿਫਾਫੇ 'ਚ, ਆਪਣੇ ਤਰੀਕੇ ਨਾਲ ਅਰੇਂਜ ਕਰ ਲਓ ਆਪਣੇ ਆਪਣੇ ਘਰਾਂ 'ਚ। ਅਤੇ ਸਾਡਾ ਸਫਾਈ ਕਰਮਚਾਰੀ ਪਹਿਲਾਂ ਵੀ ਡੇਲੀ ਜਾਂਦਾ ਸੀ ਅਤੇ ਹੁਣ ਵੀ ਡੇਲੀ ਜਾਂਦਾ। ਕਿਰਪਾ ਕਰਕੇ ਹੁਣ ਅਲੱਗ ਅਲੱਗ ਕੂੜਾ ਜਿਹੜਾ ਪਰਿਵਾਰ ਛਾਂਟ ਕੇ ਪਾਊਗਾ, ਦਊਗਾ, ਅਸੀਂ ਉਹਦਾ ਕੂੜਾ ਚੱਕਾਂਗੇ, ਪਵਾਵਾਂਗੇ ਰੇਹੜੀ ਵਿੱਚ, ਅਲੱਗ ਅਲੱਗ ਹੀ ਸਾਡਾ ਸਫਾਈ ਕਰਮਚਾਰੀ ਪਵਾਊਗਾ। ਅਤੇ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਹੈ। ਸ਼ਹਿਰ ਨਿਵਾਸੀਓ, ਸਾਡਾ ਸਾਥ ਦਿਓ। ਇਹ ਬਹੁਤ ਜ਼ਰੂਰੀ ਬਣਾ ਤਾ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਅਤੇ ਸਾਡੇ ਪ੍ਰਧਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੀ ਇਨ ਬਿਨ ਪਾਲਣਾ ਕਰਦੇ ਹੋਏ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਦੁਬਾਰਾ ਫੇਰ ਬੇਨਤੀ ਕਰਦਾ ਕਿ ਜਿਹੜਾ ਸਾਡਾ ਗਿੱਲਾ ਸੁੱਕਾ ਕੂੜਾ ਕਰਕੇ ਸਾਡੇ ਮੁਲਾਜ਼ਮਾਂ ਨੂੰ ਪਾਵੋ ਅਤੇ ਸਾਡੇ ਪੂਰੀ ਟੀਮ ਸਫਾਈ ਯੂਨੀਅਨ ਦੀ ਸਫਾਈ ਕਰਮਚਾਰੀ ਪੂਰਾ ਕਾਮਾ ਸਤਰਕ ਆਪਣੇ ਕੰਮ ਦੇ ਵਿੱਚ ਦਿਨ ਰਾਤ ਮਿਹਨਤ ਕਰ ਰਿਹਾ, ਇੰਨਾ ਟੈਂਪਰੇਚਰ ਹੋਣ ਦੇ ਬਾਵਜੂਦ ਵੀ। ਜਿਵੇਂ ਸਾਡੇ ਮੰਗਾ ਮੇਟ ਜੀ, ਆਪਣੇ ਗੋਬਿੰਦ ਮੇਟ ਜੀ ਅਤੇ ਵਿੱਕੀ ਮੇਟ ਜੀ ਅਤੇ ਬਲਜੀਤ ਅਤੇ ਸਾਡੇ ਟਿੰਕਾ ਜੀ, ਦੇਖੋ ਵਿਚਾਰਾ ਇਹਦੀ ਦਫ਼ਤਰ 'ਚ ਵੀ ਡਿਊਟੀ ਨਿਭਾਉਂਦਾ ਅਤੇ ਨਾਲ ਸਾਡੇ ਉਰੇ ਵੀ ਕੰਮ ਕਰਦਾ। ਸਾਡੇ ਮੰਗਾ ਮੇਟ ਜੀ, ਸਾਡੇ ਜੀਵਨ ਜੀ, ਜਿਹੜੇ ਕਿ ਲਾਇਬ੍ਰੇਰੀ ਦੇ ਵਿੱਚ ਵੀ ਪੂਰੇ ਚਾਰ ਚੰਦ ਲਾ ਰੱਖਿਆ ਲਾਇਬ੍ਰੇਰੀ ਨੂੰ, ਜਿੱਥੇ ਬੱਚਿਆਂ ਨੂੰ ਪੜ੍ਹਾਈ ਵਾਸਤੇ ਇੱਕ ਵਿਸ਼ੇਸ਼ ਥਾਂ ਬਣਾ ਕੇ ਦਿੱਤੀ ਇਹਨਾਂ ਨੇ, ਅਤੇ ਨਾਲ ਸਾਡੇ ਨਾਲ ਡੋਰ ਟੂ ਡੋਰ ਦੇ ਵਿੱਚ ਵੀ ਸਾਥ ਦੇ ਰਹੇ ਨੇ। ਮੈਂ ਧੰਨਵਾਦ ਕਰਦਾ ਸਮੂਹ ਸ਼ਹਿਰ ਨਿਵਾਸੀਆਂ ਦੁਆਰਾ ਫੇਰ ਅਤੇ ਸਾਡੇ ਪੱਤਰਕਾਰ ਵੀਰਾਂ ਦਾ ਵੀ, ਜਿਹੜੇ ਸਾਡਾ ਸਾਥ ਦਿੰਦੇ ਨੇ, ਅਤੇ ਉਮੀਦ ਕਰਦੇ ਹਾਂ ਵੀ ਸਾਡੀ ਇਹ ਲੋਕਾਂ ਤੱਕ ਮੈਸੇਜ ਪਹੁੰਚਾਉਣਗੇ ਜ਼ਰੂਰ। ਧੰਨਵਾਦ ਸਹਿਤ ਮੈਂ ਸੈਂਟਰੀ ਇੰਸਪੈਕਟਰ ਨਗਰ ਕੌਂਸਲ ਸੁਨਾਮ।